ਮਲੇਰਕੋਟਲਾ ਨਾਭਾ ਰੋਡ ਤੇ ਪੈਂਦੇ ਪਿੰਡ ਤੋਲੇਵਾਲ ਦੇ ਇੱਕ ਨੌਜਵਾਨ ਦਾ ਕੈਨੇਡਾ ਦੇ ਸਰ੍ਹੀਂ ਵਿਖੇ ਕਤਲ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਿੱਥੇ ਇਸ ਮਾੜੀ ਖਬਰ ਦੇ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਉਸਦੇ ਮਾਤਾ-ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਸੰਬੰਧੀ ਪਿੰਡ ਦੇ ਸਰਪੰਚ ਬੇਅੰਤ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਮ੍ਰਿਤਕ ਨੌਜਵਾਨ ਸਤਾਈ ਸਾਲਾਂ, ਜਿਸ ਦਾ ਨਾਂ ਕੁਲਵਿੰਦਰ ਸਿੰਘ ਸੋਹੀ ਪੁੱਤਰ ਗੁਰਪ੍ਰੀਤ ਸਿੰਘ ਸੋਹੀ, ਪਿੰਡ ਤੋਲੇਵਾਲ ਦਾ ਨਿਵਾਸੀ ਹੈ। ਕੁਲਵਿੰਦਰ ਸਿੰਘ ਸੋਹੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ ਪੜ੍ਹਾਈ ਕਰਨ ਦੇ ਲਈ ਗਿਆ ਸੀ। ਬਾਅਦ ਵਿੱਚ ਉਸ ਨੂੰ ਪੀਆਰ ਮਿਲ ਗਈ ਅਤੇ ਹੁਣ ਪਲੰਬਰ ਦਾ ਕੰਮ ਕਰ ਰਿਹਾ ਸੀ। ਸਰਪੰਚ ਨੇ ਇਹ ਵੀ ਦੱਸਿਆ ਕਿ ਕੁਲਵਿੰਦਰ ਸਿੰਘ ਸੋਹੀ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਕਿ ਅਚਾਨਕ ਇਸ ਦੁਖਦਾਈ ਖਬਰ ਨੇ ਪੂਰੇ ਹੀ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ।
ਉਹਦੇ ਨਾਲ ਗੱਲ ਹੋਈ ਬਈ ਮੰਮੀ ਮੈਂ ਰੋਟੀ ਖਾ ਲਈ, ਵੀ ਮੈਂ ਸੌਣ ਲੱਗਿਆ। ਉਸ ਤੋਂ ਬਾਅਦ ਇਹਨੂੰ ਉੱਥੇ ਫੋਨ ਆਇਆ ਕਿਸੇ ਦਾ, ਇਹਨੂੰ ਮੱਲਾ ਬੀਚ ਤੇ ਸੁੰਨ ਸੁੰਨੀ ਜਗ੍ਹਾ ਤੇ ਬੁਲਾਇਆ ਗਿਆ। ਸੁੰਨੀ ਜਗ੍ਹਾ ਤੇ ਬੁਲਾਉਣ ਤੋਂ ਬਾਅਦ ਤੇ ਇਹਦਾ ਉੱਥੇ ਮੰਨ ਲਾ ਚਾਕੂ ਤੇ ਨਾਲ ਇਹਦਾ ਬਾਹਰ, ਚਾਕੂ ਨਾਲ ਇਹਦਾ ਬਾਹਰ ਹੋਇਆ, ਚਾਕੂ ਦੇ ਬਾਹਰ ਹੋਇਆ। ਉਸ ਤੋਂ ਬਾਅਦ ਸਾਡਾ ਸਾਡਾ ਛੋਟਾ ਭਤੀਜਾ ਗੁਰਲੀਨ ਸਿੰਘ, ਉਹ ਘਰ ਸੀ, ਉਹਦੇ ਕੋਲੇ ਮੰਨ ਲਓ ਉਹ ਕੰਮ ਤੋਂ ਲੇਟ ਆਇਆ ਸੀ, ਇਹ ਪਹਿਲਾਂ ਆ ਜਾਂਦਾ। ਉਹਨੇ ਉਹਦੇ ਆਉਂਦੇ ਨੂੰ ਪੁਲਿਸ ਘਰੇ ਆ ਗਈ ਤੇ ਉਹਨਾਂ ਨੇ ਦੱਸਿਆ ਵੀ ਤੇਰੇ ਭਰਾ ਤੇ ਚਾਕੂ ਨਾਲ ਵਾਰ ਹੋ ਗਿਆ। ਫਿਰ ਸਾਨੂੰ ਦੋ ਤਿੰਨ ਘੰਟਿਆਂ ਬਾਅਦ ਸਾਡੇ ਰਿਸ਼ਤੇਦਾਰੀ ਚੋਂ ਫੋਨ ਆਇਆ ਵੀ ਇਹਦੀ ਐਟ ਸਪੋਟ ਡੈਥ ਹੋ ਗਈ ਸੀ। ਬਸ ਇਹਦਾ ਬਹੁਤ ਔਖਾ, ਬਹੁਤ ਛੋਟੇ ਛੋਟੇ ਦੇਖੇ ਨੇ, ਪਾਲੇ ਨੇ ਤੇ ਬਹੁਤ ਔਖੇ ਭੇਜੇ। ਮਾਲੀ ਹਾਲਤ ਵੀ, ਇਧਰੋਂ ਫੜ ਪੈਸਾ, ਇਧਰੋਂ ਫੜ, ਬਹੁਤ ਔਖੇ ਕੈਨੇਡਾ ਭੇਜੇ ਆਪਣੇ ਸੁਪਨੇ ਸਾਕਾਰ ਕਰਨ ਲਈ। ਹੁਣ ਬਹੁਤ ਸੈਟਿੰਗ ਸੀ, ਪ੍ਰਮਾਤਮਾ ਦੀ ਕਿਰਪਾ ਸੀ ਹੁਣ ਤਾਂ, ਪਰ ਹੁਣ ਜਮੀ ਘਰੋਂ ਬੇਘਰ ਹੋ ਗਏ। ਅਸੀਂ ਸਰਕਾਰਾਂ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਡੀ ਮਦਦ ਕਰੀ ਜਾਵੇ ਬੱਚਾ ਲਿਆਉਣ ਦੇ ਵਿੱਚ ਤੇ ਹੋਰ ਜਿੰਨੀ ਕੁ ਹੋ ਸਕਦੀ ਆ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਉੱਧਰਲੀ ਸਰਕਾਰ ਨਾਲ ਕੰਟੈਕਟ ਕਰਕੇ ਜਲਦੀ ਤੋਂ ਜਲਦੀ ਲਾਸ਼ ਲੈ ਕੇ ਅਸੀਂ ਬੱਚੇ ਦਾ ਸੰਸਕਾਰ ਕਰ ਸਕੀਏ।
ਜਿਹੜੇ ਕਾਤਲ ਨੇ, ਕਾਤਲ ਫੜੇ?
ਅਸੀਂ ਤਾਂ ਕਾਤਲਾਂ ਨੂੰ ਕਹਿੰਦੇ ਆ ਵੀ ਕਾਤਲਾਂ ਨੂੰ ਪੰਜਾਬ 'ਚ ਲਿਆ ਕੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਵੀ ਜਿਹੜੇ ਬੱਚੇ ਨੂੰ ਫੋਨ ਕਰਿਆ ਜਿਹਨੇ, ਉਹਦਾ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਕਿਹੜੇ ਬੰਦੇ ਨੇ ਫੋਨ ਕਰਿਆ, ਵੀ ਕੀ ਦੁਸ਼ਮਣੀ ਸੀ ਸਾਡੇ ਬੱਚੇ ਨਾਲ।
ਤੁਸੀਂ ਕਿੱਥੇ ਮਰਜ਼ੀ ਪਤਾ ਕਰ ਲਓ ਪਿੰਡ ਦੇ ਹੋਰ, ਸਾਡਾ ਬੱਚਾ ਬਹੁਤ ਜ਼ਿਆਦਾ ਦੇਵਤਾ ਸੀ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੰਮ ਤੱਕ ਮਤਲਬ ਸੀ।
ਕਿੰਨੇ ਸਾਲ ਹੋ ਗਏ ਤੇ ਗਏ ਨੂੰ?
ਇਹਨੂੰ ਚਾ- ਸਾਢੇ ਚਾਰ ਸਾਲ ਹੋ ਗਏ ਤੇ ਜੀ, ਪਲੰਬਰ ਦਾ ਕੰਮ ਕਰਦਾ ਸੀ ਉਧਰ ਕੰਪਨੀ 'ਚ, ਤੇ ਕੋਈ ਮਿੰਤੂ ਪਰੰਤੂ ਨਹੀਂ ਸੀ ਕਿਸੇ ਨਾਲ ਜੀ ਜਮੀ। ਪਤਾ ਨਹੀਂ ਮਨ ਦੇ ਵਿੱਚ ਕਿਸੇ ਦੇ ਕੀ ਪਾਪ ਆਇਆ।
ਆ ਕੇ ਗਿਆ ਸੀ ਉਸ ਤੋਂ ਵਿੱਚ?
ਹਾਂਜੀ, ਇੱਕ ਵਾਰੀ ਆਇਆ, ਪੰਦਰਾਂ ਦਿਨਾਂ ਵਿੱਚ ਦੀ ਆਇਆ ਸੀ ਬਸ। ਸਾਢੇ ਚਾਰ ਸਾਲ ਚ ਪੰਦਰਾਂ ਸਾਲ ਆਇਆ, ਪੰਦਰਾਂ ਦਿਨਾਂ ਘਰੇ ਆਇਆ ਇੰਡੀਆ।
ਮੇਰਾ ਨਾਮ ਬੇਅੰਤ ਸਿੰਘ ਹੈ ਜੀ, ਪਿੰਡ ਤੋਲੇਵਾਲ ਤੋਂ ਮੈਂ ਮੌਜੂਦਾ ਸਰਪੰਚ ਹਾਂ ਜੀ।
ਜਿਹੜਾ ਇਹ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਕੁਲਵਿੰਦਰ ਸਿੰਘ ਕੈਨੇਡਾ ਦੇ ਵਿੱਚ ਜਿਹਦਾ ਕਤਲ ਹੋਇਆ, ਕੀ ਮਾਮਲਾ ਹੈ?
ਮਾਮਲਾ ਤਾਂ ਸਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਕੈਨੇਡਾ ਦੇ ਵਿੱਚ ਗਿਆ ਸੀ, ਉਸ ਦੇ ਮਜ਼ਦੂਰੀ ਕਾਰਨ ਗਿਆ ਸੀ, ਪਰਮਿਟ ਵੀਜ਼ੇ ਤੇ ਗਿਆ ਤੇ ਹੁਣ ਉਹ ਪੀਰੀਆ ਪੱਕਾ ਹੋ ਗਿਆ ਸੀ। ਉਹਦੇ ਵਿੱਚ ਕੰਮ ਦੇ ਸੰਬੰਧ ਵਿੱਚ ਜਾਣ ਕਰਕੇ ਪੱਕਾ ਹੋ ਗਿਆ ਤੇ ਉੱਥੇ ਕਿਸੇ ਨੇ ਉਸ ਦਾ ਕਤਲ ਕੀਤਾ ਗਿਆ। ਕਤਲ ਕਰਨ ਕਰਕੇ ਅੱਜ ਪਿੰਡ ਦੇ ਵਿੱਚ ਸਾਡੇ ਪਰਸੋਂ ਜਦੋਂ ਪਤਾ ਲੱਗਿਆ ਤਾਂ ਪਿੰਡ ਦੇ ਵਿੱਚ ਸੋਗ, ਪੂਰਾ ਸੋਗ ਹੋਇਆ ਪਿਆ, ਕਿਸੇ ਦਾ ਵੀ ਚੁੱਲ੍ਹਾ ਨਹੀਂ ਚੱਲ ਰਿਹਾ, ਤਾਂ ਇੰਨਾ ਸੋਗ ਹੋ ਗਿਆ। ਅਸੀਂ ਇੰਨੀ ਕੁ ਅਪੀਲ ਕਰਦੇ ਹਾਂ ਸਰਕਾਰ ਨੂੰ, ਕਿਉਂਕਿ ਜੋ ਵੀ ਆਪਦੇ ਮਾਪੇ ਬੱਚੇ ਇੰਨਾ ਰੁਪਈਆ ਲਾ ਕੇ ਬੱਚੇ ਨੂੰ ਭੇਜ ਰਹੇ ਨੇ, ਉਹਨਾਂ ਦੀ ਸਰਕਾਰ ਨੂੰ ਅਸੀਂ ਸਰਕਾਰ ਲਈ ਵੀ ਅਪੀਲ ਕਰਦੇ ਹਾਂ, ਉਹਨਾਂ ਦੀ ਰੱਖਿਆ ਖਾਤਰ ਕੁਛ ਨਾ ਕੁਛ ਠੋਸ ਪ੍ਰਬੰਧ ਚਾਹੀਦੇ ਨੇ। ਅਸੀਂ ਹੋਰ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਸਾਡੇ ਪਿੰਡ ਦਾ ਬੱਚਾ ਅੱਜ ਉਹਦੀ ਡੈੱਡ ਬੋਡੀ ਆ ਉੱਥੇ ਦੇ ਆ ਸਾਡੇ ਨਗਰ ਦੇ ਵਿੱਚ ਜਲਦੀ ਤੋਂ ਜਲਦੀ ਲਿਆ ਕੇ ਤਾਂ ਨਗਰ ਨੂੰ ਦਿੱਤੀ ਜਾਵੇ, ਤਾਂ ਉਹਦਾ ਸੰਸਕਾਰ ਕੀਤਾ ਜਾਵੇ।